ਹੁਣ ਦੱਸ ਕੀ ਹੋਇਆ ਵਾ? ਕੀ ਕਮਲੀਆਂ ਹੀ ਬੋਲੀ ਜੰਨੀ ਹਾਂ, ਬੂਹੇ ਦੇ ਵਿੱਚ ਹੀ ਸ਼ੁਰੂ ਹੋ ਗਈ ਹਾਂ ਤੂੰ। ਦੱਸ ਕੀ ਗੱਲ ਆ?
ਮੰਮੀ ਆਹੋ ਕਿ ਸੇਵਕ ਫੋਨ ਨਹੀਂ ਚੁੱਕਣ ਦੇ। ਮੈਂ ਉਹਨਾਂ ਨੂੰ ਫੋਨ ਕਰਨੀ, ਨਾ ਫੋਨ ਚੁੱਕਦੇ ਤੇ ਨਾ ਮੇਰੇ ਨਾਲ ਗੱਲ ਹੀ ਕਰਨ ਦੇ ਕੋਈ।
ਤੇ ਬਿਜ਼ੀ ਹੋਣਾ ਕਿਤੇ ਕਿਸੇ ਕੰਮ 'ਚ।
ਪਤਾ ਨਹੀਂ ਮੰਮੀ, ਸਵੇਰ ਦੇ ਚੱਲ ਜਾਂਦੇ, ਨਾ ਮੈਨੂੰ ਦੱਸਦੇ ਨਾ ਪੁੱਛਦੇ, ਨਾ ਉਹਨਾਂ ਦਾ ਆਉਣ ਦਾ ਪਤਾ ਲੱਗਦਾ ਤੇ ਨਾ ਜਾਣ ਦਾ।
ਮੈਂ ਤੇ ਵੇਖਣ ਆਈ ਹਾਂ, ਮੈਨੂੰ ਤੇ ਹਜੇ ਵੀ ਘਰ 'ਚ ਕੋਈ ਨਜ਼ਰ ਨਹੀਂ ਆਉਂਦਿਆ। ਮੈਂ ਤੇ ਕਿਹਾ ਤੁਸੀਂ ਲੈ ਆਏ ਹੋਣੇ ਮੰਮੀ ਪਾਪਾ ਨੂੰ ਜਾ ਕੇ ਆਪਣੇ। ਦੋ ਦਿਨ ਹੋ ਗਏ ਤੇਰਾ ਭਰਾ ਇੱਥੇ ਹੋ ਕੇ ਗਿਆ, ਮੈਂ ਵੀ ਹੋ ਕੇ ਗਈ, ਆਪਾਂ ਉੱਧਰ ਗਏ ਉਦੋਂ ਤੇ ਉਹ ਮੰਨੇ ਨਹੀਂ ਕਿ ਸੇਵਕ ਆਏਗਾ ਤੇ ਫੇਰ ਅਸੀਂ ਸੋਚਾਂਗੇ, ਨਾ ਤੇ ਉਹ ਮਿਲੇ ਹੀ ਸੀ ਸਾਨੂੰ ਘਰ। ਤੇ ਮੈਂ ਤੇ ਕਿਹਾ ਤੁਸੀਂ ਮਗਰੋਂ ਹੋ ਆਏ ਹੋਣੇ ਦੋਵੇਂ ਜਣੇ ਜਾ ਕੇ। ਕੀ ਗੱਲ, ਗੱਲ ਨਹੀਂ ਕੀਤੀ ਸੇਵਕ ਨਾਲ? ਕਿ ਅੰਜੂ ਦੀਦੀ ਕਹਿੰਦੇ ਸੀ ਕਿ ਪਹਿਲੇ ਸੇਵਕ ਆਏਗਾ ਤੇ ਫੇਰ ਅਸੀਂ ਗੱਲ ਕਰਾਂਗੇ।
ਮੰਮੀ ਮੈਂ ਕੀਤੀ ਸੀ ਉਹਨਾਂ ਨਾਲ ਗੱਲ, ਮੈਂ ਦੱਸਿਆ ਵੀ ਸਾਰਾ ਕੁਝ ਉਹਨਾਂ ਨੂੰ, ਪਰ ਗੱਲ ਰੱਖਦੀ ਨਾ ਮਨ ਭਰ ਲੈਂਦੇ ਹੋ ਆਪਣਾ ਤੇ ਇੱਕੋ ਗੱਲ ਕਹੀ ਜਾਂਦੇ ਸਿਮਰਤ, ਮ- ਮੈਂ ਉਹਨਾਂ ਦੇ ਫੇਸ ਨਹੀਂ ਕਰ ਸਕਦਾ ਉਹਨਾਂ ਨੂੰ, ਮੈਂ ਹੁਣ ਮੇਰੇ 'ਚ ਨਹੀਂ ਇੰਨੀ ਹਿੰਮਤ ਹੈਗੀ ਕਿ ਮੈਂ ਜਾ ਕੇ ਗੱਲ ਕਰ ਸਕਾਂ ਤੇ ਉਹਨਾਂ ਨੂੰ ਕਹਿ ਸਕਾਂ ਕਿ ਤੁਸੀਂ ਵਾਪਸ ਘਰ ਚ ਆਓ।
ਕਿੱਦਾਂ ਗੱਲ ਕਰੇਗਾ? ਜਿੱਦਾਂ ਉਹਨਾਂ ਨੂੰ ਜਲੀਲ ਕੀਤਾ ਸੀ ਨਾ, ਜਲੀਲ ਕਰਕੇ ਘਰੋਂ ਕੱਢਿਆ ਸੀ, ਉਦਾਂ ਹੀ ਉਹਨਾਂ ਕੇ ਹਿੰਮਤ ਕਰਕੇ ਹੁਣ ਗੱਲ ਕਰ।
ਭਾਬੀ
ਮੈਂ ਤੇ ਆਪ ਆਉਣਾ ਸੀ, ਤੈਨੂੰ ਮੈਂ ਸੱਚ ਦੱਸਾਂ ਨਾ ਗੱਲ ਕਰਨ, ਪਰ ਮੈਂ ਕਿਹਾ ਨਹੀਂ, ਤੇਰੇ ਵੀਰ ਨੂੰ ਭੇਜਾਂ, ਕਿਉਂਕਿ ਜਿਹੜੀਆਂ ਤੁਸੀਂ ਕਰਤੂਤਾਂ ਕੀਤੀਆਂ ਹੈ ਨਾ, ਤੇਰੇ ਭਰਾ ਨੂੰ ਵੀ ਤਾਂ ਪਤਾ ਲੱਗਣੀਆਂ ਚਾਹੀਦੀਆਂ ਸੀ ਨਾ। ਕਿਉਂਕਿ ਜਦੋਂ ਕੋਈ ਚੰਗਾ ਕੰਮ ਹੁੰਦਾ ਨਾ, ਉਦੋਂ ਭਰਜਾਈਆਂ ਮਾਵਾਂ ਇਹ ਸਮੇਟ ਲੈਂਦੀਆਂ। ਇਸ ਕਰਕੇ ਨਾ ਮੈਂ ਕਿਹਾ ਸੀ ਚੱਲ ਤਮਾਸ਼ਾ ਜਿਹੜਾ ਲੱਗਾ ਉਹਨੂੰ ਵੀ ਪਤਾ ਲੱਗ ਹੀ ਜਾਵੇ। ਜਦੋਂ ਨਾ ਕੋਈ ਚੰਗੇ ਕੰਮ ਕਰੋ ਨਾ, ਉਦੋਂ ਤੇ ਕਹੀਦਾ ਵੀ ਕੋਈ ਗੱਲ ਨਹੀਂ, ਬੱਲੇ ਬੱਲੇ ਹੋ ਹੀ ਜਾਵੇ। ਤੇ ਜਦੋਂ ਆਂਦਾ ਛਿੱਤਰ ਖਾਣ ਦਾ ਟਾਈਮ, ਉਦੋਂ ਪੇਕੇ ਚੇਤਾ ਆ ਜਾਂਦੇ ਆ ਕਿ ਆ ਜਾਓ, ਤੂੰ ਵੀ ਆ ਜਾ ਫਲਾਣਿਆ, ਤੂੰ ਵੀ ਆ ਜਾ, ਤੇ ਸਾਡੇ ਘਰ ਦਾ ਨਾ ਨਿਬੇੜਾ ਕਰਦੇ। ਵੈਸੇ ਤੇ ਨਾ ਪੇਕਿਆਂ ਨੂੰ ਚੰਗਾ ਨਹੀਂ ਲੱਗਦਾ ਕਿ ਸਹੁਰਿਆਂ ਦੇ ਘਰ ਆ ਕੇ ਬੋਲ ਬੁਲਾਰਾ ਕਰਨ ਦਾ, ਪਰ ਇਹ ਗਲਤੀਆਂ ਨਾ ਮੰਮੀ ਦੇ ਨਾਲ ਲੱਗ ਕੇ ਤੂੰ ਕਰ ਲੀਆਂ। ਤੂੰ ਕੀ ਸੋਚਿਆ ਸੀ ਕਿ ਨਨਾਣ ਲਾਗੇ ਵਿਆਹੀ ਜਾਊਗੀ ਤੇ ਮੂੰਹ ਚੁੱਕਿਆ ਤੇਰੇ ਘਰ, ਮੂੰਹ ਚੁੱਕਿਆ ਤੇਰੇ ਘਰ। ਨਾ ਕੀ ਗੱਲ, ਅਸੀਂ ਸਾਗਰ ਨੂੰ ਜਾਣਦੇ ਨਹੀਂ? ਅਸੀਂ ਵੀ ਜਾਣਦੇ ਆ ਸਾਗਰ ਨੂੰ, ਉਹ ਬੰਦੇ ਕਿੱਦਾਂ ਦੇ ਆ। ਐਡੇ ਤੇ ਉਹ ਗਏ ਗੁਜਰੇ ਹੈ ਨਹੀਂ ਕਿ ਜਦੋਂ ਵੇਖੋ ਕੱਢ ਦੇਣਗੇ ਤੇਰੇ ਵੱਲ ਕਿ ਜਾ ਚੱਲ ਜਾ ਭਰਜਾਈ ਦੇ ਸਿਰ ਤੇ ਬਹਿ ਜਾ। ਨਾਲੇ ਤੂੰ ਕਿੰਨਾ ਕੁ ਮੇਰੇ ਵੱਲ ਆਉਣ ਡਈ ਆਂ? ਤੇਰੇ ਕੋਲ ਟਾਈਮ ਹੈਗਾ ਭਰਜਾਈ ਨੂੰ ਮਿਲਣ ਦਾ? ਕਿੰਨੀਆਂ ਕੁ ਮੇਰੀਆਂ ਦਲੀਜਾਂ ਤੋੜਤੀਆਂ ਹੀ ਆ ਕੇ, ਜਿਹੜਾ ਤੂੰ ਵਹਿਮ ਦਿਮਾਗ 'ਚ ਪਾ ਲਿਆ ਸੀ ਕਿ ਨਨਾਣ ਚਾਰ ਦਿਨ ਆ ਗਈ ਹੈ ਤੇ ਮੈਂ ਧੱਕੇ ਮਾਰ ਕੇ ਕੱਢ ਦਵਾਂ। ਜੇ ਨਨਾਣ ਹੀ ਕੱਢਣੀ ਸੀ ਤਾਂ ਮਾਂ ਪਿਓ ਨੂੰ ਤਾਂ ਰੱਖ ਲੈਂਦੀ।
ਤੁਹਾਡੀਆਂ ਪਲੈਨਿੰਗਾਂ ਤੇਰੀਆਂ ਹੀ ਬੇੜੀਆਂ 'ਚ ਵੱਟੇ ਪਾ ਕੇ ਬਹਿ ਗਈ।
ਭਾਬੀ, ਮੈਨੂੰ ਪਤਾ ਵਾ ਮੇਰੀ ਹਰ ਪਾਸੋਂ ਹੀ ਗਲਤੀ ਆ, ਪਰ ਹੁਣ ਵੇਖੋ ਹਾਂ, ਮੈਂ ਤੇ ਕਿੰਨੇ ਦਿਨ ਹੋ ਗਏ ਸੇਵਕ ਨੂੰ ਇੱਕੋ ਗੱਲ ਕਹੀ ਜਾਂਦੀ ਕਿ ਆਪਾਂ ਚੱਲਦੇ ਆਂ, ਮੰਮੀ ਹੁਣਾਂ ਕੋਲ ਹੋ ਕੇ ਆਉਂਦੇ ਆ, ਇੱਕ ਵਾਰੀ ਗੱਲ ਤੇ ਕਰੀਏ ਜਾ ਕੇ, ਪਰ ਉਹ ਮੇਰੀ ਗੱਲ ਹੀ ਨਹੀਂ ਹੁਣ ਕੋਈ ਗੌਰਦੇ। ਜੇ ਕਹਿੰਦੇ ਆ ਰਾਤ ਗੱਲ ਕਰਦੇ ਕਿ ਕੋਈ ਨਾ ਸਿਮਰਤ ਸਵੇਰੇ ਚੱਲਦੇ ਆ, ਤੇ ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਤੇ ਆਪ ਚੱਲ ਜਾਂਦੇ ਘਰੋਂ, ਤੇ ਮੈਂ ਕਿੰਨਾ ਗੱਲ ਕਰਾਂ? ਇਕੱਲੀ ਤੇ ਮੈਂ ਜਾ ਨਹੀਂ ਸਕਦੀ। ਮੈਂ ਤੇ ਜਾ ਕੇ ਹੱਥ ਵੀ ਜੋੜਨੇ, ਇੱਥੋਂ ਤੱਕ ਕਿ ਪੈਰੀਂ ਤੱਕ ਪੈ ਜੂੰਗੀ ਕਿ ਤੁਸੀਂ ਘਰ ਵਾਪਸ ਆ ਜਾਓ, ਪਰ ਮੇਰੇ ਜਾਏ ਨਾਲ ਕੀ ਹੋ ਜਾਊਗਾ? ਜਿੰਨਾ ਚਿਰ ਤੱਕ ਉਹਨਾਂ ਦਾ ਬੇਟਾ ਇਹਨਾਂ ਨਾਲ ਮੇਰੇ ਖਲੋਤਾ ਹੋਊਗਾ, ਜਿੰਨੇ ਸਾਰਾ ਕੁਝ ਕੀਤਾ ਕਰਾਇਆ, ਜਿਨ੍ਹਾਂ ਨੇ ਆਪ ਗੱਲਾਂ ਕੀਤੀਆਂ ਹੋਇਆ, ਤੇ ਉਹ ਹੁਣ ਲਾਗੇ ਲਾਗੇ ਖਲੋਊਗਾ ਤੇ ਮੈਂ ਇਕੱਲੀ ਕੀ ਕਰੂੰਗੀ? ਮੇਰੇ ਗਿਆ ਤੇ ਨਹੀਂ ਹੁਣ ਉਹਨਾਂ ਨੇ ਆਉਣਾ।
ਸਿਮਰਤ, ਜਨਾਨੀ ਚਾਵੇ ਨਾ ਘਰ ਬਣਾ ਸਕਦੀ ਹੈ ਤੇ ਜਨਾਨੀ ਚਾਵੇ ਤੇ ਘਰ ਤੋੜ ਵੀ ਸਕਦੀ ਹੈ। ਤੂੰ ਚਾਹਿਆ ਤੇ ਘਰ ਟੁੱਟ ਗਿਆ, ਤੇ ਹੁਣ ਤੂੰ ਚਾਹੁੰਦੀ ਆ ਕਿ ਤੇਰਾ ਘਰ ਬਣੇ, ਪਰ ਤੂੰ ਸੋਚੀ ਪਈ ਆ ਕਿ ਹੁਣ ਮੈਂ ਨਾਲ ਕਿਹਨੂੰ ਖੜਾ, ਕਿਉਂਕਿ ਚੰਗੀ ਮੱਤ ਤੈਨੂੰ ਹੁਣ ਦੇਣ ਵਾਲਾ ਕੋਈ ਹੈ ਨਹੀਂ।
ਭਾਬੀ
ਜਿਹੜਾ ਦਊਗਾ ਨਾ ਉੱਥੇ ਵੀ ਤੈਨੂੰ ਪਛਤਾਵਾ ਹੀ ਨਜ਼ਰ ਆਉਣਾ। ਇਸ ਕਰਕੇ ਨਾ ਪਹਿਲ ਕਰ ਲਾ, ਜੇ ਤੇਰਾ ਬੰਦਾ ਨਹੀਂ ਨਾ ਪਹਿਲ ਕਰਨ ਡਿਆ, ਤੂੰ ਕਰ ਲਾ। ਤੇਰੇ ਮਗਰ ਹੀ ਉਹਨੇ ਆਉਣਾ ਕਿ ਮੇਰੀ ਬ- ਜਨਾਨੀ ਗਈ ਹੈ ਤੇ ਮੈਂ ਵੀ ਜਾਵਾਂ। ਜੇ ਤੂੰ ਇਹ ਤੱਕ 'ਚ ਗਈ ਆ ਕਿ ਪਹਿਲਾਂ ਸੇਵਕ ਜਾਵੇ ਤੇ ਫੇਰ ਮੈਂ ਜਾਵਾਂ, ਏਦਾਂ ਗੱਡੀ ਨਹੀਂ ਚੱਲਣੀ। ਹਾਂ, ਮੰਨਿਆ ਉਹ ਸ਼ਰਮਿੰਦਾ ਏ ਵਿੱਚੋਂ, ਪਰ ਇਹਦਾ ਮਤਲਬ ਇਹ ਨਹੀਂ ਆ ਕਿ ਜਾਣਾ ਹੀ ਨਹੀਂ ਆ। ਜਿੰਨੀ ਦੇਰ ਕਰੋਗੇ ਨਾ, ਵੇਲਾ ਉਨਾ ਹੀ ਹੱਥੋਂ ਨਿਕਲ ਜਾਣਾ। ਨਾਲੇ ਮੈਂ ਸੁਣਿਆ ਵਾ ਅਗਲੇ ਜ਼ਮੀਨ ਲੈ ਕੇ ਦੇਣ ਦੇ ਪਲਾਟ, ਜਗ੍ਹਾ ਲੈ ਕੇ ਦੇ ਦਿੱਤੀ ਮਾਂ ਪਿਓ ਨੂੰ, ਥੂ ਥੂ ਕਰਾਤੀ ਤੁਸੀਂ ਸਾਰੇ ਪਾਸੇ। ਇੰਨੀ ਪ੍ਰਾਪਰਟੀ, ਕਾਰੋਬਾਰ ਕਰਦਾ ਤੇ ਮਾਂ ਪਿਓ ਆ ਕੱਲ ਦਾ ਲੱਭਿਆ ਜਵਾਈ ਉਹ ਮਕਾਨ ਬਣਾ ਕੇ ਦਵੇ। ਬੜੀ ਸੋਹਣੀ ਕਰਤੂਤ ਕਰਤੀ ਜੇ।
ਭਾਬੀ, ਇਸ ਗੱਲ ਦਾ ਸਾਨੂੰ ਨਹੀਂ ਪਤਾ।
ਬਿਲਕੁਲ ਸਹੀ ਕਹੀ ਜਾਂਦੀ ਸਿਮਰਤ, ਹੋਸ਼ ਚ ਆ, ਕਿੱਟੀ ਬਿਲਕੁਲ ਸਹੀ ਕਹਿਣ ਡਈ ਆ। ਤੂੰ ਆਪਣਾ ਘਰ ਨਾ ਹੁਣ ਸਾਂਭ। ਤੇਰੀਆਂ ਜਿੱਦਾਂ ਕਰਕੇ ਨਾ ਮੈਂ ਵੀ ਤੇਰੇ ਨਾਲ ਬਹੁਤ ਗਲਤੀਆਂ ਕਰ ਲਈਆਂ ਵਾ। ਤੈਨੂੰ ਸ਼ਹਿ ਦਿੰਦੀ ਰਹੀ ਮੈਂ ਵੀ, ਤੂੰ ਜਿੱਦਾਂ ਕਰਦੀ ਰਹੀ ਤੇ ਮੈਂ ਤੇਰੀਆਂ ਜਿੱਦਾਂ ਪੁਗਾਉਂਦੀ ਰਹੀ। ਵੇਖ ਹੁਣ ਮੈਂ ਵੀ ਤੇ ਏਡੇ ਵੱਡੇ ਘਰ ਚ ਵਿਆਹੀ ਆਈ ਹਾਂ, ਸਾਂਭਿਆ ਹੀ ਨਾ ਸਾਰਾ ਕੁਝ। ਤੈਨੂੰ ਪਤਾ ਹੀ ਹੈ ਨਾ ਤੇਰੇ ਚਾਚੇ ਤਾਏ ਕਿੰਨੇ ਕੌੜੇ ਸੁਭਾਅ ਦੇ। ਮੈਂ ਵੀ ਤੇ ਇਕੱਠੇ ਪਰਿਵਾਰ ਚ ਰਹੀ ਆ ਨਾ। ਜਦੋਂ ਬੱਚੇ ਵਿਆਹੇ ਗਏ ਫੇਰ ਜਾ ਕੇ ਕਿਤੇ ਅੱਡ ਬਾਹਰ ਹੋਏ ਅਸੀਂ। ਮੇਰੇ ਮਾਪਿਓ ਨੇ ਵੀ ਨਾ ਮੇਰੇ ਲਈ ਵੱਡਾ ਘਰ ਵੇਖਿਆ ਸੀਗਾ ਕਿ ਵੱਡਾ ਘਰ ਹੋਊਗਾ ਨਾ, ਚਾਰ ਭੈਣ ਭਰਾ ਹੋਣਗੇ ਨਾ ਤੇ ਦੁੱਖ ਸੁੱਖ ਦੇ ਸਾਂਝੇ ਹੁੰਦੇ ਨੇ, ਤੇ ਕੱਲਾ ਬੰਦਾ ਕੱਲਾ ਹੁੰਦਾ ਵਾ।
ਤੇਰੀ ਜਿੱਦ ਕਰਕੇ ਤੇਰੇ ਵੀਰ ਨੇ ਤੇਰੀ ਲਵ ਮੈਰਿਜ ਲਈ ਮੰਨ ਗਏ, ਠੀਕ ਹੈ, ਕਿ ਸਾਡੀ ਕੱਲੀ ਕੱਲੀ ਭੈਣ ਆ ਤੇ ਉਹਨੂੰ ਚੰਗਾ ਅਹ, ਮੁੰਡਾ ਮਿਲਦਾ ਪਿਆ ਵਾ। ਤੇਰੇ ਭਰਾ ਨੇ ਨਾ ਤੇਰੀ ਪਸੰਦ ਤੇ ਤੇਰੀ ਜਿੱਦ ਕਰਕੇ ਨਾ ਤੇਰੀ ਲਵ ਮੈਰਿਜ ਕਰਾਤੀ ਕਿ ਚੱਲ ਕੱਲਾ ਕੱਲਾ ਮੁੰਡਾ ਵਾ, ਜਿੱਦਾਂ ਦਾ ਤੂੰ ਲੱਭਦੀ ਸੀ ਕਿ ਕੋਈ ਅੱਗੇ ਨਾ ਪਿੱਛੇ ਹੋਵੇ। ਸਾਰਾ ਪਤਾ ਸੀ ਕਿ ਉਹਦਾ ਪਰਿਵਾਰ ਹੈਗਾ ਏ ਤੇ ਪਿੰਡ 'ਚ ਆ, ਤੇ ਮੁੰਡਾ ਸ਼ਹਿਰ 'ਚ ਆ ਗਿਆ ਏ। ਸਾਰੀਆਂ ਤੇਰੀਆਂ ਇਨਾਂ ਪੂਰੀਆਂ ਕਰਤੀਆਂ।
ਤੇ ਜੇ ਅਗਲੇ ਆ ਹੀ ਗਏ ਚਾਰ ਦਿਨਾਂ ਵਾਸਤੇ, ਅਗਲੇ ਇਹ ਤਾਂ ਨਹੀਂ ਕਹਿੰਦੇ ਸੀ ਕਿ ਅਸੀਂ ਪੱਕੇ ਰਹਿਣ ਆ ਗਏ। ਪਤਾ ਤੇ ਤੈਨੂੰ ਵੀ ਸੀ ਕਿ ਅਸੀਂ ਆਪਣੇ ਪੁੱਤ ਨੂੰ ਮਿਲਣ ਆਏ ਆ। ਵਿਚਾਰੇ ਇਹੀ ਕਹਿੰਦੇ ਰਹੇ ਨਾ ਕਿ ਦਿਨ ਢੰਗ ਆ ਗਏ ਵਿੱਚ, ਦੀਵਾਲੀ ਆ ਗਈ, ਕਹਿੰਦੇ ਸੀ ਚੱਲ ਦਿਨ ਤਿਉਹਾਰ ਆਪਣੇ ਬੱਚਿਆਂ ਨਾਲ ਮਨਾ ਜਾਈਏ, ਪਰ ਤੇਰੇ ਕੋਲ ਬਰਦਾਸ਼ਤ ਨਹੀਂ ਹੋਇਆ। ਅਰੇ ਇੱਥੇ ਬਹਿ ਕੇ ਤੂੰ ਉਹਨਾਂ ਕੋ ਪੱਕੀਆਂ ਪਕਾਈਆਂ ਖਾਨੀ ਹਾਂ, ਸਾਰਾ ਕੰਮ ਉਹ ਬੁੱਢਾ ਸਰੀਰ ਕਰਦਾ ਸੀ, ਤੇਰੇ ਕੋਲ ਇਹ ਵੀ ਨਹੀਂ ਵੇਖਿਆ ਗਿਆ। ਜੇ ਮੈਂ ਉਦਣ ਆਈ ਆ, ਤੇਰੀ ਨਨਾਣ ਨੇ ਸਾਰਾ ਚੌਂਕਾ ਸਾਂਭ ਲਿਆ, ਤੂੰ ਇੱਕ ਮਿੰਟ ਨਹੀਂ ਉੱਠੀ ਵਿੱਚੋਂ। ਸਾਡੇ ਵੱਲ ਹੀ ਵੇਖ ਲਾ, ਅਸੀਂ ਘਰ ਦੇ ਸਾਰੇ ਕੰਮ ਵੀ ਕਰੀਦੇ, ਬਾਹਰ ਦੇ ਵੀ ਕਰੀਦੇ। ਮੰਮੀ ਘਰ ਦਾ ਕੰਮ ਨਹੀਂ ਕੋਈ ਕਰਦੇ, ਹੱਥ ਨਹੀਂ ਮੈਂ ਲਾਉਣ ਦਿੰਦੀ ਉਹਨਾਂ ਨੂੰ। ਹਾਂ, ਬੁਟੀਕ ਦਾ ਜ਼ਰੂਰ ਕਰਦੇ ਆ, ਕਿਉਂਕਿ ਬੁਟੀਕ ਦਾ ਕੰਮ ਇਹਨਾਂ ਨੇ ਕਹਿ ਕੇ ਸ਼ੁਰੂ ਕਰਾਇਆ ਸੀ, ਉਹ ਵੀ ਆਪਣੇ ਸ਼ੌਂਕ ਦੇ ਤੌਰ ਤੇ, ਕੋਈ ਬੋਝ ਨਹੀਂ ਪਾਇਆ ਇਹਨਾਂ ਦੇ ਸਿਰ ਤੇ ਕਿ ਆਹ ਕੰਮ ਤੁਸੀਂ ਕੱਢਣਾ ਹੈ ਤੇ ਕੱਢਣਾ ਹੀ ਆ।
ਸਮਝ ਸਿਮਰਤ, ਇਹ ਤੈਨੂੰ ਹੀ ਹੁਣ ਕਰਨਾ ਪੈਣਾ। ਵੇਖ ਤੇਰੇ ਕਿੰਨੇ ਚਾਰ ਪੰਜ ਭਰਾਵਾਂ ਦੀ ਭੈਣ ਆ, ਤੂੰ ਕੱਲੀ ਕੱਲੀ। ਚਾਚੇ ਤਾਏ ਤੈਨੂੰ ਪਤਾ ਸਾਰਿਆਂ ਦੇ ਮੁੰਡੇ ਹੀ ਮੁੰਡੇ, ਇਧਰੋਂ ਤੇਰੇ ਦੋਵੇਂ ਵੀਰ, ਕੋਈ ਭਰਾ ਤੇਰੇ ਕੋਲ ਵੜਦਾ? ਸਹੁਰਿਆਂ 'ਚ ਤਾਂ ਤੂੰ ਕੱਲੀ ਪਈ ਪਈ ਆ, ਪੇਕਿਆਂ 'ਚ ਤੂੰ ਕੱਲੀ ਪੈ ਗਈ ਆ। ਮੈਂ ਕਿੰਨਾ ਕੁ ਤੇਰਾ ਸਾਥ ਦੇ ਲੂੰਗੀ? ਕਾਹਦੇ ਕਰਕੇ ਕਿ ਤੇਰੀ ਸਿਰਫ ਇੱਕੋ ਜਿੱਦ ਸੀ, ਮੈਂ ਕੱਲੀ ਰਹਿਣਾ ਪਸੰਦ ਕਰਦੀ, ਕੱਲੀ ਰਹਿਣਾ ਮੈਂ। ਤੇ ਸਾਰਿਆਂ ਨੇ ਤੇ ਰਲ ਕੇ ਤੇਰੀ ਲਵ ਮੈਰਿਜ ਨੂੰ ਸਿਰੇ ਜ਼ਰੂਰ ਚੜਾਤਾ, ਪਰ ਤੈਨੂੰ ਕੋਈ ਮਿਲਣ ਵਰਤਨ ਆਇਆ ਮਗਰ ਸਿਵਾਏ ਮੇਰੇ ਤੋਂ? ਜਾਂ ਕਦੀ ਕਦਾਈ ਕਿਤੇ ਕਿੱਟੀ ਮੇਰੇ ਮੂੰਹ ਨੂੰ ਆ ਜਾਂਦੀ ਰਹੀ ਆ। ਭਰਾ ਕੋਈ ਵੜਿਆ? ਨਾ ਤੇਰੇ ਸਕੇ ਭਰਾ ਵੜੇ, ਨਾ ਚਾਚੇ ਤਾਇਆਂ ਦੇ ਪੁੱਤ। ਤੂੰ ਹੁਣ ਸੋਚ, ਤੂੰ ਹੁਣ ਕੱਲੀ ਰਹਿਣਾ ਗਾ ਕਿ ਕੀ ਕਰਨਾ ਵਾ, ਆਪਣਾ ਪਰਿਵਾਰ ਵਸਾਉਣਾ ਵਾ?
ਨਹੀਂ ਮੰਮੀ, ਮੈਂ ਇਕੱਲੀ ਨੇ ਨਹੀਂ ਰਹਿਣਾ, ਮੈਂ ਮੰਮੀ ਪਾਪਾ ਨੂੰ ਵਾਪਸ ਲੈ ਕੇ ਆਉਣਾ ਵਾ ਮੇਰੇ।
ਲੈ ਕੇ ਆਉਣਾ ਨਾ?
ਹਾਂਜੀ।
ਫਿਰ ਜਿੱਦਾਂ ਮਰਜ਼ੀ ਸੇਵਕ ਨੂੰ ਮਨਾ, ਜੋ ਮਰਜ਼ੀ ਕਰ, ਉਹਨੂੰ ਲੈ ਕੇ ਤੇ ਜਾ ਤੇ ਮੰਮੀ ਪਾਪਾ ਨੂੰ ਆਪਣੇ ਘਰ ਲੈ ਗਿਆ, ਤੇ ਫੇਰ ਤੇਰੇ ਭਰਾਵਾਂ ਨੇ ਵੀ ਤੇਰੇ ਕੋਲ ਆਉਣਾ ਹੀ। ਉਹਨਾਂ ਨੇ ਕਹਿਤਾ ਵਾ, ਅਸੀਂ ਨੀ ਓਨਾ ਚਿਰ ਉੱਥੇ ਪੈਰ ਪਾਉਣਾ ਜਿੰਨਾ ਚਿਰ ਤੇਰਾ ਮਾਂ ਪਿਓ ਤੇ ਤੇਰੀ ਨਨਾਣ ਇੱਥੇ ਆਉਣਾ ਜਾਣਾ ਨਹੀਂ ਸ਼ੁਰੂ ਕਰਦੀ।
ਵੇਖ ਸਿਮਰਤ, ਤੇਰੀ ਵੱਡੀ ਭਰਜਾਈ ਅੱਜ ਤੀਕਾ ਤੇਰੇ ਮੱਥੇ ਨਹੀਂ ਲੱਗੀ। ਦੱਸ ਮੈਨੂੰ, ਮੈਂ ਵੀ ਆਉਣੀ ਆ ਸਿਰਫ ਮੰਮੀ ਦੇ ਕਰਕੇ। ਜੋ ਕੁਛ ਤੂੰ ਕੀਤਾ ਨਾ ਆਪਣੀ ਨਨਾਣ ਨਾਲ, ਮੇਰਾ ਤੇ ਦਿਲ ਹੀ ਨਹੀਂ ਕਰਦਾ ਸੀ ਕਿ ਤੇਰੀ ਸ਼ਕਲ ਵੀ ਵੇਖਾਂ, ਕਿ ਤੇਰੇ ਮਨ 'ਚ ਇੰਨੀ ਨਫ਼ਰਤ ਹੈ ਆਪਣੀ ਨਨਾਣ ਨੂੰ ਲੈ ਕੇ, ਤੇ ਮੈਂ ਤੇਰੇ ਚਾਅ ਹੀ ਪੂਰੇ ਕਰਦੀ ਰਹਿ ਗਈ।
ਇੱਥੋਂ ਤੱਕ ਕਿ ਤੇਰੇ ਤਾਏ ਨੇ ਮੈਨੂੰ ਸਖਤ ਕਹਿਤਾ ਵਾ ਕਿ ਤੂੰ ਵੀ ਨਹੀਂ ਉੱਥੇ ਜਾਣਾ। ਅੱਜ ਅਸੀਂ ਲਾਸਟ ਵਾਰੀ ਤੇਰੇ ਕੋਲ ਆਈਆਂ ਵਾ। ਅਸੀਂ ਹੁਣ ਉਦੋਂ ਹੀ ਇੱਥੇ ਪੈਰ ਪਾਉਣਾ ਜਦੋਂ ਤੇਰਾ ਸੱਸ ਸਹੁਰਾ ਸਾਨੂੰ ਇੱਥੇ ਮਿਲਣਗੇ।
ਜਾ ਕੇ ਨਾ ਆਪਣੇ ਸੱਸ ਸਹੁਰੇ ਦੇ ਪੈਰੀ ਪੈ ਜਾ, ਉਦੋਂ ਤੱਕ ਨਾ ਉੱਠੀ ਜਦੋਂ ਤੱਕ ਉਹ ਮੰਨ ਨਹੀਂ ਜਾਂਦੇ ਜਾਂ ਤੇਰੇ ਮਗਰ ਸੇਵਕ ਨਹੀਂ ਆ ਜਾਂਦਾ। ਭਾਵੇਂ ਦਿਨ ਦੀ ਰਾਤ ਹੋ ਜੇ ਤੇ ਰਾਤ ਦਾ ਦਿਨ ਹੋ ਜੇ, ਸੇਵਕ ਨੂੰ ਵੀ ਪਤਾ ਹੋਏਗਾ ਸਿਮਰਤ ਨਹੀਂ ਹੈਗੀ, ਫੇਰ ਜਾਏਗਾ ਤੇਰੇ ਮਗਰ। ਮਾਫੀਆਂ ਕਿੱਦਾਂ ਮੰਗਣੀਆਂ ਇਹ ਤੁਸੀਂ ਵੇਖੋ ਹੁਣ, ਸਾਡਾ ਕੰਮ ਹੀ ਸਮਝਾਉਣਾ ਤੇ ਅਸੀਂ ਸਮਝਾਤਾ। ਚਲੀਏ ਮੰਮੀ ਹੁਣ, ਬਾਕੀ ਇਹਦਾ ਦਿਮਾਗ ਹੈਗਾ, ਇੰਨੇ ਜੋਗੀ ਤੇ ਹੁਣ ਹੈਗੀ ਆ, ਕਰ ਲੇਗੀ।
ਬਾਕੀ ਅਸੀਂ ਤੇਰੇ ਨਾਲ ਆ, ਜਿੱਥੇ ਸਹੀ ਆ ਉੱਥੇ, ਗਲਤ ਚ ਨਹੀਂ ਤੇਰੇ ਨਾਲ ਅਸੀਂ। ਗਲਤ ਵਿੱਚ ਹੁਣ ਤੂੰ ਪੁੱਤ ਕੱਲੀ ਆ। ਜੇ ਕੋਈ ਫੇਰ ਗਾਂਹ ਜਿੱਦਾਂ ਮਨਾਉਣੀਆਂ ਹੀ ਨਾ ਆਪਣੀਆਂ, ਤੂੰ ਆਪਣੇ ਸਿਰ ਤੇ ਮਨਾਈ।
ਚੱਲੀਏ।
ਬਹਿ ਜਾਓ, ਤੂੰ ਚਾਹ ਪੀ ਲਓ।
ਚਾਹ ਚੂਹ ਨਹੀਂ ਪੀਣੀ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ ਧਿਆਨ ਨਾਲ। ਜੇ ਜਨਾਨੀ ਚਾਹਵੇ ਨਾ ਤੇ ਸਭ ਕੁਝ ਕਰ ਸਕਦੀ ਆ। ਰਾਤੀ ਆਉਂਦਾ ਨਾ ਸੇਵਕ ਘਰ ਤੇ ਤਾਲਾ ਲਾ ਕੇ ਤੇ ਚਾਬੀ ਲੈ ਲਕਾ ਕਿ ਉਹਨੂੰ ਬਾਹਰ ਜਾਣ ਦਾ ਕੋਈ ਰਾਹ ਨਾ ਲੱਭੇ। ਉਹਨੂੰ ਕਹਿ, ਜੇ ਤੂੰ ਨਹੀਂ ਨਾ ਜਾਣਾ ਮੇਰੇ ਨਾਲ ਮੰਮੀ ਡੈਡੀ ਨੂੰ ਮਨਾਉਣ, ਤੂੰ ਵੀ ਇੱਥੇ ਇਸੇ ਘਰ 'ਚ ਕੰਧਾਂ ਨੂੰ ਵੇਖ ਜਿੱਦਾਂ ਮੈਂ ਸਾਰਾ ਦਿਨ ਵੇਹਨੀ ਆ। ਫੇਰ ਉਹ ਤੇਰੀ ਗੱਲ ਮੰਨੇਗਾ। ਤੇ ਬਾਕੀ ਜੇ ਸਾਡੀ ਲੋੜ ਹੋਈ ਨਾਲ ਤੇ ਅਸੀਂ ਵੀ ਜ਼ਰੂਰ ਜਾਵਾਂਗੇ। ਅਸੀਂ ਇਸ ਗੱਲੋਂ ਨਹੀਂ ਤੇਰੇ ਤੋਂ ਪਛਾਣ ਹਟਦੇ। ਚੱਲ ਕਿੱਟੀ ਚੱਲੀਏ।
ਆਵਾਜ਼ ਦੇ ਦੀ, ਲੋੜ ਪਊਗੀ। ਜਾਂਦੀ ਜਾਂਦੀ ਕਹਿ ਲੱਗੀ ਆਂ, ਖਾ ਲਾਂਗੇ ਚਾਰ ਛਿੱਤਰ ਤੇਰੇ ਨਾਲ, ਪਰ ਤੇਰਾ ਘਰ ਵਸ ਜੇ ਇਹ ਚਾਹੁੰਦੇ ਆ, ਹੱਸਦੀ ਵਸਦੀ ਰਵੇ।
ਠੀਕ ਹੈ।
ਚੰਗਾ ਫਿਰ, ਧਿਆਨ ਰੱਖੀ ਹੁਣ।
ਸਹੀ ਕਹਿ ਕੇ ਗਏ ਨੇ, ਕੱਲਾ ਤੇ ਰੁੱਖ ਵੀ ਨਹੀਂ ਹੁੰਦਾ, ਤੇ ਮੈਂ ਕਿੱਦਾਂ ਕੱਲੀ ਰਹੂੰਗੀ ਇੱਥੇ? ਵੇਖ ਲਓ, ਉਹ ਵੀ ਇੱਕ ਕੁੜੀਆਂ ਹੁੰਦੀਆਂ ਜਿਹੜੇ ਚਾਰ ਦਿਨ ਨਹੀਂ ਹੋਏ ਹੁੰਦੇ ਵਿਆਹ ਨੂੰ ਤੇ ਅੱਡ ਹੋ ਕੇ ਬਹਿ ਜਾਂਦੀਆਂ ਤੇ ਕਹਿ ਦਿੰਦੀਆਂ ਨਹੀਂ ਅਸੀਂ ਇਕੱਲੀਆਂ ਰਹਿਣਾ। ਤੇ ਜਿੱਥੇ ਜਾ ਕੇ ਅੱਡ ਹੁੰਦੀਆਂ ਉੱਥੇ ਜਾ ਕੇ ਵੀ ਤਾਂ ਵੀ ਲੋਕਾਂ ਨਾਲ ਬੋਲਚਾਲ ਵਧਾਉਂਦੀਆਂ ਹੀ ਆ। ਕਦੀ ਸਹੇਲੀਆਂ, ਭੈਣਾਂ, ਦੂਰ ਦੀਆਂ ਰਿਸ਼ਤੇਦਾਰੀਆਂ ਪਾਲ ਕੇ ਬੈਠੀਆਂ ਹੁੰਦੀਆਂ ਕਿ ਇਹ ਸਾਡੇ ਆਪਣੇ ਤੇ ਇਹ ਸਾਡੇ ਆਪਣੇ। ਪਰ ਇਹ ਨਹੀਂ ਪਤਾ ਲੱਗਦਾ ਕਿ ਐਂਡਲੇ ਮੌਕੇ ਤੇ ਜਦੋਂ ਇਨਸਾਨ ਮਰਦਾ ਵਾ ਨਾ, ਉਦੋਂ ਵੀ ਸਿਰਫ ਨਾ ਆਪਣਿਆਂ ਦਾ ਕੰਧਾ ਹੀ ਚੰਗਾ ਲੱਗਦਾ। ਉਦੋਂ ਵੀ ਬੇਗਾਨਾ ਕੋਈ ਨਹੀਂ ਆ ਕੇ ਲਾ ਖਲੋਂਦਾ, ਸਿਰਫ ਆਪਣੇ ਹੁੰਦੇ ਆ ਜਿਹੜੇ ਮਗਰ ਚਾਰ ਰੋ ਲੈਂਦੇ ਆ। ਤੇ ਬੇਗਾਨੇ ਨੂੰ ਕੀ ਪਤਾ ਕੀ ਹੋਣ ਦਿਆ ਕੀ ਨਹੀਂ ਹੋਣ ਦਿਆ, ਨਾਲੇ ਕੌਣ ਕਿਸੇ ਦੇ ਮਗਰ ਆਉਂਦਾ। ਤੇ ਉਹ ਚੀਜ਼ਾਂ ਨਾ ਅੱਜ ਮੇਰੇ ਨਾਲ ਹੋਣ ਦੀਆਂ, ਜਾਂ ਜੋ ਮੇਰੇ ਕੋਲ ਹੁੰਦੇ, ਮੇਰੇ ਨਾਲ ਬਹਿੰਦੇ ਖਲੋਂਦੇ ਹੱਸਦੇ ਖੇਡਦੇ, ਤਾਂ ਅੱਜ ਮੈਨੂੰ ਗੱਲਾਂ ਨਾ ਇਕੱਲੀ ਨੂੰ ਕਰਨੀਆਂ ਪੈਂਦੀਆਂ ਤੇ ਨਾ ਕੋਈ ਮੈਨੂੰ ਬੋਲ ਕੇ ਜਾਂਦਾ ਤੇ ਨਾ ਕੋਈ ਆਂਢ ਗੁਆਂਢ ਦਾ ਮੈਨੂੰ ਕੋਈ ਗੱਲ ਕਰਕੇ ਜਾਂਦਾ। ਆਪਣੇ ਪਰਿਵਾਰ ਨਾਲ ਦੀ ਨਾ ਰੀਸ ਨਹੀਂ ਹੁੰਦੀ, ਇਹ ਗੱਲ ਸੱਚ ਹੈ। ਵੈਸੇ ਆਪਣੇ ਰਿਸ਼ਤਿਆਂ ਨੂੰ ਨਾ ਕਦੀ ਵੀ ਪਹਿਚਾਨਣ ਤੋਂ ਮਨਾ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਹਰ ਜਗ੍ਹਾ ਪੈਸਾ ਹੀ ਕੰਮ ਆਉਂਦਾ, ਕਈ ਜਗ੍ਹਾ ਰਿਸ਼ਤੇ ਨਾਤੇ ਵੀ ਕੰਮ ਆਉਂਦੇ ਆ। ਹੁਣ ਮੈਂ ਕਿਹੜਾ ਪੈਸੇ ਨਾਲ ਗੱਲਾਂ ਕਰ ਲੈਣੀਆਂ, ਜਿੰਨੇ ਮਰਜ਼ੀ ਮੇਰੇ ਤੋਂ ਕਿਉਂ ਨਾ ਪਿਆ ਹੋਵੇ, ਜੋ ਮੈਂ ਆਪਣੇ ਨਾਲ ਗੱਲਾਂ ਕਰ ਲੈਣੀਆਂ ਨਾ ਉਹ ਆਪਣੇ ਹੀ ਹੁੰਦੇ ਆ। ਰੱਬ ਨਾ ਕਰੇ ਅੱਜ ਜੇ ਅਚਾਨਕ ਮੈਨੂੰ ਕੁਛ ਹੋ ਜੇ ਤੇ ਪੈਸੇ ਥੋੜ੍ਹੀ ਨਿਕਲ ਕੇ ਬਾਹਰ ਕਹਿਣਗੇ ਕਿ ਚੱਲ ਸਿਮਰਤ ਉੱਠ, ਤੈਨੂੰ ਹੋਸਪਿਟਲ ਲੈ ਕੇ ਜਾਂਦੇ ਆ। ਜਾਂ ਜੇ ਮੇਰੇ ਨਾਲ ਕੋਈ ਖਲੋਤਾ ਹੋਵੇ, ਮੇਰੀ ਸੱਸ ਮਾਂ ਘਰੇ ਹੋਵੇ, ਮੇਰੀ ਨਨਾਣ ਘਰੇ ਹੋਵੇ, ਉਹ ਮੈਨੂੰ ਲੈ ਕੇ ਜਾਣ। ਤੇ ਕੱਲ੍ਹ ਨੂੰ ਅਭੀ ਨਾ ਵੀ ਕੁਝ ਇੱਦਾਂ ਦਾ ਦੁੱਖ ਆ ਜੇ, ਮੇਰੀ ਸੱਸ ਨੂੰ ਕੁਛ ਹੋਵੇ ਤੇ ਮੈਂ ਨਾਲ ਖਲੋਵਾਂ, ਜੇ ਮੈਨੂੰ ਕੁਛ ਹੋਵੇ ਤੇ ਉਹ ਮੇਰੇ ਨਾਲ ਖਲੋਵੇ। ਰਿਸ਼ਤਿਆਂ ਤੋਂ ਵਾਰ ਕੇ ਕੋਈ ਚੀਜ਼ ਨਹੀਂ ਹੁੰਦੀ। ਪੈਸਾ ਤੇ ਦੂਜੇ ਪਾਸੇ ਆ ਜਾਂਦਾ ਨਾ, ਦੂਜੀ ਆਪਸ਼ਨ ਆ ਜਾਂਦੀ, ਪਰ ਰਿਸ਼ਤੇ ਹਮੇਸ਼ਾ ਪਹਿਲੇ ਨੰਬਰ ਤੇ ਆਉਂਦੇ ਆ। ਤੇ ਸਿਮਰਤ, ਹੁਣ ਨਾ ਤੂੰ ਟਾਈਮ ਨਾ ਖਰਾਬ ਕਰ, ਛੇਤੀ ਸੇਵਕ ਨਾਲ ਗੱਲ ਕਰ ਤੇ ਉਹਨਾਂ ਨੂੰ ਘਰੇ ਲੈ ਕੇ ਆਈਏ।